ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੰਤਰਿਮ ਬੇਲ ਮਿਲਣ ਤੋਂ ਬਾਅਦ ਪਹਿਲੀ ਵਾਰ ਪੰਜਾਬ ਆ ਰਹੇ ਨੇ, amritsar ਅੱਜ ਪਹੁੰਚਣਗੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਕੈਬਨਿਟ ਮੰਤਰੀ ਹਰਜੀਤ ਸਿੰਘ ਜਿਹੜੇ ETO ਨੇ, ਹਰਭਜਨ ਸਿੰਘ ETO, ਉਹ ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਦੇ ਜਿਹੜੇ ਕੈਬਨਿਟ ਮੰਤਰੀ ਨੇ।
ਦੀਪ
ਤਾਂ ETO ਸਾਹਿਬ ਕੀ ਕਹਿਣਾ ਚਾਹੋਗੇ?
ਧਾਲੀਵਾਲ ਸਾਹਿਬ, ਆਪਣਾ ETO ਸਾਹਿਬ, ਦੋ ਮਿੰਟ ਦੇ ਦਿਓ ਸਾਨੂੰ ਜਰਾ ਆਰਾਮ ਦੇ ਨਾਲ, ਜਰਾ ਦੋ ਮਿੰਟ ਦੇ ਦਿਓ, ਵੱਧ ਨਹੀਂ ਆ, ਵੱਧ ਵੱਧ ਨਹੀਂ ਆ।
ETO ਸਾਹਿਬ ਕੀ ਕਹਿਣਾ ਚਾਹੁੰਦੇ? ਇੱਕ ਮਿੰਟ, ਕੈਮਰਾ
ਆ ਜਾਓ, ਆ ਜਾਓ ਸਾਰੇ ਆ ਜਾਓ ਆਰਾਮ ਨਾਲ।
ਤੁਸੀਂ ਦੋ ਮਿੰਟ ਲਓ, ਜਿੰਨੇ ਮਰਜ਼ੀ ਲਓ, ਸਾਰਾ ਟਾਈਮ ਤੁਹਾਡਾ ਹੀ ਆ।
ਹਾਂਜੀ, ਇੱਕ ਮਿੰਟ, ਬਾਹਰ ਹੀ ਬੁਲਾ ਲਓ, ਬਾਹਰ ਹੀ ਬੁਲਾ ਲਓ ਸਰ।
ETO ਸਾਹਿਬ, ਅੱਜ ਪਹਿਲੀ ਨਹੀਂ ਨਹੀਂ ਕੋਈ ਨਹੀਂ, ਕੋਈ ਅੱਜ ਅੱਜ ਪਹਿਲੀ ਵਾਰ ਅਰਵਿੰਦ ਕੇਜਰੀਵਾਲ ਜੀ ਆ ਰਹੇ ਆ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਸਾਹਿਬ ਆ ਰਹੇ ਨੇ।
ਹੂੰ
ਉਹ amritsar ਦੇ ਵਿੱਚ ਰੋਡ ਸ਼ੋਅ ਕਰਨਗੇ, ਪਹਿਲੀ ਉਹਨਾਂ ਦੀ ਫੇਰੀ ਆ। ਸੋ ਪ੍ਰਚਾਰ ਵਾਸਤੇ ਉਹ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਨ, ਉਹਨਾਂ ਨੂੰ ਰਿਸੀਵ ਕਰਨ ਜਾ ਰਹੇ ਹਾਂ।
ਈਡੀ ਸਾਹਿਬ, ਪ੍ਰਚਾਰ ਨੂੰ ਕਿੰਨੀ ਕੁ ਇਸ ਨਾਲ ਜਿਹੜਾ ਜੋਸ਼ ਮਿਲੇਗਾ, ਕਿੰਨਾ ਕੁ ਤੁਹਾਡਾ ਮਨੋਬਲ ਚੁੱਕਿਆ ਗਿਆ ਜੀ?
ਬਹੁਤ ਬਹੁਤ ਵੱਡਾ ਬਹੁਤ ਵੱਡਾ ਜੋਸ਼ ਮਿਲੇਗਾ। ਸਾਡਾ ਪਹਿਲਾਂ ਹੀ ਪ੍ਰਚਾਰ ਬਹੁਤ ਵਧੀਆ ਤਰੀਕੇ ਨਾਲ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ,
ਤੁਹਾਨੂੰ ਲੱਗਦਾ ਕਿ ਕੇਜਰੀਵਾਲ ਜੀ ਬਾਹਰ ਆਉਣ ਦੇ ਨਾਲ ਕਾਫੀ ਸੀਟਾਂ 'ਚ ਵੀ ਫਰਕ ਪਏਗਾ?
ਬਹੁਤ ਬਹੁਤ ਸੀਟਾਂ ਦਾ ਫਰਕ ਪਏਗਾ ਜੀ।
ਕੇਂਦਰ 'ਚ ਬਣ ਰਹੀ ਹੈ ਜੀ ਇੰਡੀਆ ਅਲਾਈਅੰਸ ਤੁਹਾਡੀ, ਤੁਸੀਂ ਹਿੱਸੇਦਾਰ ਹੋ ਇੰਡੀਆ ਅਲਾਈਅੰਸ ਦੇ।
ਮੈਂ ਕਿਹਾ ਜੀ ਇੰਡੀਆ ਅਲਾਇੰਸ ਦੀ ਸਰ ਇੰਡੀਆ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ।
ਜੀ ਜੀ
ਅਮਿਤ ਸ਼ਾਹ ਕਹਿ ਰਹੇ ਨੇ ਕਿ ਸਪੈਸ਼ਲ ਟ੍ਰੀਟਮੈਂਟ ਦਿੱਤਾ ਜਾ ਰਿਹਾ ਕੇਜਰੀਵਾਲ ਨੂੰ।
ਕੇਜਰੀਵਾਲ ਸਾਹਿਬ ਨੂੰ ਵੀਆਈਪੀ ਟ੍ਰੀਟਮੈਂਟ ਕਹਿੰਦੇ ਦੇ ਰਹੇ ਨੇ।
ਇਹ ਕੋਰਟ ਕੋਰਟ ਜੋ ਕੁਝ ਕਰਦੀ ਆ ਜੀ, ਸੰਵਿਧਾਨ ਅਨੁਸਾਰ ਕਰਦੀ ਹੈ, ਕੋਰਟ
Thank you ਜੀ,
ਸੰਵਿਧਾਨ ਬਿਲਕੁਲ।
ਨੇ ਕੀਤਾ।
thank you. ਤਾਂ ਹਰਭਜਨ ਸਿੰਘ ETO ਤੁਸੀਂ ਦੇਖ ਸਕਦੇ। ETO ਸਾਹਿਬ, ਹੋਰ ਕਿਹੜੇ ਕਿਹੜੇ ਵਜ਼ੀਰ ਆ ਰਹੇ ਨੇ ਨਾਲ ਇੱਥੇ ਜਾਂ ਅੱਜ ਧਾਲੀਵਾਲ ਸਾਹਿਬ?
ਧਾਲੀਵਾਲ ਸਾਹਿਬ ਆ ਆ ਰਹੇ ਨੇ, ਪਹੁੰਚ ਚੁੱਕੇ ਨੇ।
ਤੇ ਅੱਜ ਕਿੱਥੇ ਕਿੱਥੇ ਪ੍ਰੋਗਰਾਮ ਹੈ ਤੁਹਾਡੇ
ਅੱਜ ਅਸੀਂ ਪੂਰੇ amritsar ਦੇ ਵਿੱਚ ਕੇਜਰੀਵਾਲ ਸਾਹਿਬ ਰੋਡ ਸ਼ੋਅ ਜਿਹੜਾ ਆ ਉਹ ਕਰਨਗੇ ਔਰ ਬਹੁਤ ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਜਿਹੜਾ ਆ ਉਹਨਾਂ ਦੇ ਰੋਡ ਸ਼ੋਅ ਨੂੰ ਲੈ ਕੇ ਪਾਇਆ ਜਾ ਰਿਹਾ।
ਜੀ? ਕੇਜਰੀਵਾਲ ਸਾਹਿਬ ਜਦੋਂ ਦੇ ਬਾਹਰ ਆਏ, ਸਿਆਸੀ ਪਾਰਟੀਆਂ ਦੇ ਉੱਤੇ ਜਿਹੜੇ ਅਕਾਲੀ ਦਲ ਜਾਂ ਤਿੱਖੇ ਬਿਆਨ ਹੋਣੇ ਸ਼ੁਰੂ ਹੋ ਗਏ, ਕੀ ਕਹਿਣਾ ਚਾਹੁੰਦੇ ਜੀ?
ਤੌਰ ਪੌਂਗੇ ਜੀ ਇਹਨਾਂ ਦੇ ਜਦੋਂ ਦੇ ਕੇਜਰੀਵਾਲ ਸਾਹਿਬ ਬਾਹਰ ਆਏ ਨੇ।
ਓਕੇ, ਹੂੰ ਕਹਿੰਦੇ ਭ੍ਰਿਸ਼ਟਾਚਾਰ ਤੇ ਇੱਕ ਤਰੀਕ ਨੂੰ ਜਾਣਾ ਪੈਣਾ ਫਿਰ ਜੇਲ੍ਹ 'ਚ।
ਔਰ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਰਟ ਦਾ ਫੈਸਲਾ, ਜੋ ਕੋਰਟ ਦਾ ਫੈਸਲਾ ਹੋਊਗਾ, ਅੱਗੇ ਵੀ ਕੋਰਟ ਦੇ ਫੈਸਲੇ ਦੇ ਨਾਲ ਹੀ ਉਹ ਬਾਹਰ ਆਏ ਨੇ।
ਤੇ ਪੰਜਾਬ ਦੇ ਵਿੱਚ ਧੂੰਆਂਧਾਰ ਰੈਲੀਆਂ ਹੋਣਗੀਆਂ ਜੀ, ਤੁਹਾਡੇ ਹਲਕੇ 'ਚ ਵੀ ਜਾਣਗੇ?
ਬਿਲਕੁਲ ਹੋ ਰਹੀਆਂ ਜੀ, ਹੋ ਰਹੀਆਂ ਨੇ ਬਿਲਕੁਲ। ਅਸੀਂ ਪੂਰਾ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਤੇਰਾਂ ਜ਼ੀਰੋ ਕਰਨਾ ਹੈ ਤੇ ਤੇਰਾਂ ਜ਼ੀਰੋ ਹੀ ਹੋਏਗਾ। ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤ ਰਹੀ।
ਤੁਹਾਡੇ ਮਹਿਕਮੇ ਦਾ ਬੜਾ ਹਰ ਵਾਰੀ ਚਰਚਾ ਹੁੰਦੀ, ਕਹਿੰਦੇ ਤੁਹਾਡੇ ਮਹਿਕਮੇ ਦਾ ਹੀ ਜਾਦੂ, ਤੁਹਾਡੇ ਤੁਸੀਂ ਜਿਹੜਾ ਕੰਮ ਕੀਤਾ ਉਹੀ ਜਾਦੂ ਚੱਲਣਾ, ਤੁਹਾਨੂੰ ਲੱਗਦਾ ਨਹੀਂ?
ਨਹੀਂ, ਸਾਰੇ ਮਹਿਕਮਿਆਂ ਨੇ ਕੰਮ ਕੀਤਾ ਜੀ, ਬਿਜਲੀ ਵਿਭਾਗ ਨੇ ਵੀ ਕੰਮ ਕੀਤਾ, ਨਹਿਰੀ ਵਿਭਾਗ ਨੇ, ਸਕੂਲਾਂ ਦੇ, ਹੈਲਥ ਨੇ, ਸਾਰੇ ਮਹਿਕਮੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਕੰਮ ਕੀਤਾ ਔਰ ਪੰਜਾਬ ਦੇ ਲੋਕ ਮਾਨ ਸਾਹਿਬ ਦੀਆਂ ਨੀਤੀਆਂ ਤੋਂ, ਉਹਨਾਂ ਦੀ ਪਰਫਾਰਮੈਂਸ ਤੋਂ ਪੂਰੇ ਖੁਸ਼ ਨੇ।
Thank you ਜੀ। ਹਰਭਜਨ ਸਿੰਘ ETO cabinet ਵਜ਼ੀਰ, ਉਹਨਾਂ ਨੇ ਕਿਹਾ ਕਿ ਇਕੱਲਾ ਉਹਨਾਂ ਦੇ ਡਿਪਾਰਟਮੈਂਟ ਨੇ ਨਹੀਂ, ਬਾਕੀ ਜਿੰਨੇ ਵੀ ਡਿਪਾਰਟਮੈਂਟ ਨੇ ਜਿਹੜੇ ਲਾਈਟ ਤਾਂ ਜਿਹੜੇ ਡਿਪਾਰਟਮੈਂਟ ਨੇ ਉਹ ਲਗਾਤਾਰ ਸਾਰੇ ਕੰਮ ਕਰ ਰਹੇ ਨੇ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ amritsar ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਹਲਕਿਆਂ ਤੋਂ ਆਗੂ ਪਹੁੰਚੇ ਨੇ। Gursharan Chhina ਇਸ ਪਾਸੇ ਦੇਖ ਸਕਦੇ ਹੋ। ਤਾਂ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਲਬੀਰ ਸਿੰਘ ਗਿੱਲ ਤੋਂ ਪਹਿਲਾਂ ਛੀਨਾ ਸਾਹਿਬ ਆਏ ਸੀ। ਤਾਂ ਛੀਨਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਤੁਸੀਂ ਅੱਜ ਕਿੰਨਾ ਕੁ ਜੋਸ਼ ਲੱਗ ਰਿਹਾ ਜੀ?
ਅਕਾਲੀ ਦਲ ਨਾ ਕਿਹਾ, ਹੁਣ ਖਾਲੀ ਦਲ ਹੋ ਗਿਆ ਵਾ। ਮੇਰਾ ਵੀ ਰਵੀਕਰਨ ਰਵੀਕਰਨ ਕਾਲੋਂ ਵੀ ਚੱਲ ਗਿਆ, ਉੱਥੇ ਨਿਬੜ ਗਿਆ ਕੰਮ ਹੁਣ।
ਜੀ ਜੀ, ਰਾਤ ਰਵੀ ਕਰਨ ਕਾਲੋਂ ਵੀ ਆ ਗਏ ਨੇ, ਇਹ ਤਾਂ ਤੁਹਾਡਾ ਸਾਰਾ ਗਰੁੱਪ ਹੀ ਹੁਣ ਇੱਧਰ ਆ ਗਿਆ ਤੁਸੀਂ,
ਨਹੀਂ, ਸਾਡਾ ਗਰੁੱਪ ਨਹੀਂ, ਸਾਰੀ ਸੰਗਤ ਹੀ ਆ ਜਾਣੀ ਉੱਥੋਂ ਜਿਹੜੇ ਹੈਗੇ ਚਾਰ ਉੱਥੇ, ਉਹ ਜਿੱਥੇ ਮਰਜ਼ੀ ਜਾਣ, ਪਰ ਉੱਥੇ ਤਾਂ ਸਾਰਾ ਖਤਮ ਹੋ ਗਿਆ ਨਾ ਮੇਲਾ।
ਪਰ ਉਹ ਭਾਰਤੀ ਜਨਤਾ ਪਾਰਟੀ 'ਚ ਗਏ ਨੇ, ਖਤਮ ਹੋ ਗਿਆ।
ਹਾਂ।
ਚਲੋ ਪਹਿਲਾਂ ਦੱਸੋ, ਕੇਜਰੀਵਾਲ ਸਾਹਿਬ ਦਾ ਅੱਜ ਸਵਾਗਤ ਕਰਨ ਦੇ ਲਈ ਉਸੇ ਜੋਸ਼ ਕਰੋ ਜਿੱਦਾਂ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਕਰਦੇ ਹੁੰਦੇ ਸੀ, ਅੱਜ ਉਸੇ ਤਰ੍ਹਾਂ ਹੀ ਤੁਸੀਂ ਕਰ ਰਹੇ ਹੋ, ਕਿੰਨਾ ਕੁ ਜੋਸ਼ ਸਮਝਦੇ ਹੋ?
ਅਸੀਂ ਵੇਖੋ ਵਫਾਦਾਰੀ ਨਾਲ ਕੰਮ ਕਰਦੇ ਆ, ਜਿਸ ਵੀ ਪਾਰਟੀ 'ਚ ਹੋਈਏ, ਜਿਸ ਜਗ੍ਹਾ ਤੇ ਹੋਈਏ, ਉੱਥੇ ਉਹਦੀ ਸੁੱਖ ਮੰਗੀ ਦੀ ਆ।
ਭਾਈ ਥੱਲੇ ਆ ਜੀ।
ਅੱਜ ਜੇ ਆਪਾਂ ਆਮ ਆਦਮੀ ਨੇ ਪਾਰਟੀ ਨਾਲ ਤੁਰੇ ਆ ਤਾਂ ਅਸੀਂ ਤਨਦੇਹੀ ਨਾਲ ਵੇਖੋ ਅੱਜ ਇੱਕ ਤੁਸੀਂ ਇੱਥੇ ਵੀ ਵੇਖ ਰਹੇ ਜੇ ਵੀ ਸਾਡੇ ਨਾਲ ਕਿੰਨੀ ਸੰਗਤ ਇੱਥੇ ਵੀ ਅੱਜ ਏਅਰਪੋਰਟ ਤੇ ਹੀ ਪਹੁੰਚੀ ਆ।
ਜੀ
ਇਹ ਤੋਂ ਬਾਅਦ ਅਸੀਂ ਤਿੰਨ ਵਜੇ ਰਣਜੀਤ ਐਵਨਿਊ ਇਕੱਠ ਕਰਨਾ ਤੇ ਫਿਰ ਛੇ ਵਜੇ ਦਾ ਅਸੀਂ ਪਹੁੰਚਣਾ ਉੱਥੇ ਲੋਹਗੜ੍ਹ ਜਿਹੜਾ ਲਾਹੌਰੀ ਗੇਟ।
ਜੀ। ਰਾਜਸਥਾਨ ਹਲਕਾ ਦਾ ਪਿਛਲੀਆਂ ਤਿੰਨ ਚਾਰ ਲੋਕ ਸਭਾ ਚੋਣਾਂ ਦਾ ਦੇਖ ਲਿਆ ਜਾਵੇ ਤਾਂ ਵਿਧਾਨ ਸਭਾ ਦੇ ਵਿੱਚ congress ਜਿੱਤਦੀ ਸੀਗੀ, ਜਦੋਂ ਲੋਕ ਸਭਾ ਆਉਂਦੀ ਆ ਤੇ ਉਦੋਂ ਅਕਾਲੀ ਦਲ ਨੂੰ ਵੋਟਾਂ ਪੈਂਦੀਆਂ। ਇਸ ਵਾਰ ਪੋਜੀਸ਼ਨ ਕੀ ਰਹੇਗੀ?
ਉਹ ਦੋਵੇਂ ਰਲ ਕੇ ਖੇਡਦੇ ਸੀ ਨਾ ਗੇਮ ਪਹਿਲੋਂ, ਉਹ ਮਜੀਠੀਆ ਦੀ ਮਦਦ ਕਰ ਦਿੰਦਾ ਸੀ ਐਮਪੀ ਚ ਸਰਕਾਰੀਆ, ਤੇ ਉਹ ਅੱਜ ਮੁੜ ਕੇ ਉਹ ਗਾਂਹ ਉਹਦੀ ਕਰ ਦਿੰਦਾ ਸੀ।
ਕੌਣ ਕੌਣ? ਓਕੇ।
ਹੁਣ ਵੇਖੋ ਤੁਸੀਂ ਕੈਪ ਪਾ ਕੇ ਸਰਕਾਰੀਆ ਸਾਹਿਬ ਫਿਰਨ ਡਏ ਨੇ ਹਲਕੇ ਦੇ ਵਿੱਚ, ਐ ਵੇਖਿਓ ਕੀ ਬਣਦਾ, ਪੂਰਾ ਪੇਚਾ ਪਊਗਾ ਜੀ।
ਹੂੰ ਨਹੀਂ, ਓਕੇ।
ਹਾਂ, ਅੱਜ ਤਾਂ ਪਰਮਾਤਮਾ ਦੇ ਹੱਥ ਆ, ਪਰ ਇਲੈਕਸ਼ਨ ਦਾ ਪਤਾ ਲੱਗੂਗਾ ਵੀ ਰਾਜਸਥਾਨ ਦੀ ਹਲਕੇ ਇਲੈਕਸ਼ਨ ਹੋ ਰਹੀ ਹੈ।
ਦੋ ਆਗੂਆਂ ਦਾ ਕਿਹਾ ਜਾ ਰਿਹਾ, ਤਲਬੀਰ ਗਿੱਲ ਦਾ ਔਰ ਗੁਰਸ਼ਰਨ ਸੀਨੇ ਦਾ, ਜਿਨ੍ਹਾਂ ਨੇ ਜਿਨ੍ਹਾਂ ਨੇ ਸਵਿਚ ਕਰਨ ਦੇ ਨਾਲ ਆਮ ਆਦਮੀ ਪਾਰਟੀ ਤੇ ਆਉਣ ਦੇ ਨਾਲ ਉਹਨਾਂ ਦਾ ਵੀ ਮਨੋਬਲ ਵੀ ਉੱਠ ਗਿਆ। ਉਹ ਕਹਿੰਦੇ ਜੀ ਜਿਹੜੇ ਜਿਹੜੀ ਲੜਾਈ ਆ ਉਹ ਜ਼ਿਆਦੀ ਕਿ ਕੁਲਦੀਪ ਸਿੰਘ ਧਾਲੀਵਾਲ ਦੇ ਪੱਖ ਦੇ ਵਿੱਚ ਹੋ ਗਈ, ਦੋ ਆਗੂਆਂ ਦੇ।
ਤੇ ਅਜੇ ਤੁਸੀਂ ਵੇਖਿਓ ਅਜੇ ਪੰਦਰਾਂ ਦਿਨ ਇਲੈਕਸ਼ਨ 'ਚ ਪਏ ਆ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆ ਉਹ ਜਿਹੜੀ ਆ ਆਮ ਆਦਮੀ ਪਾਰਟੀ ਨਾਲ ਜੁੜੂਗੀ, ਆਮ ਆਦਮੀ ਦਾ ਝੰਡਾ ਜਿਹੜਾ ਬੁਲੰਦ ਹੋਊਗਾ।
ਇੱਕ ਸਵਾਲ ਮੈਂ ਰਾਤੀ ਰਵੀ ਕਰਨ ਕਾਲ ਹੋਣਾ ਨੂੰ ਕੀਤਾ ਸੀ, ਤਲਬੀਰ ਹੋਣਾ ਨੂੰ ਵੀ, ਤੁਹਾਡੇ ਕੋਲ ਪੁੱਛਦਾ, ਅਕਾਲੀ ਦਲ ਦੀ ਕੀ ਸਥਿਤੀ ਰਹੇਗੀ? ਜਿਹੜੇ ਇੰਨੇ ਇੰਨੇ ਵਰਕਰ ਸੀਗੇ ਸਰ ਛੀਨਾ ਸਾਹਿਬ ਸਾਰੇ ਹੀ ਆ ਗਏ, ਉਹ ਵਰਕਰ ਆ ਰਹੇ ਨੇ ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਦੇ ਪਿੱਛੇ ਦਸ ਦਸ ਵੀਹ ਵੀਹ ਹਜ਼ਾਰ ਬੰਦਾ ਇਕੱਠ ਹੁੰਦਾ ਸੀਗਾ ਜੀ।
ਗਗਨ, ਇੰਨੀ ਆ ਪੰਤਾਲੀ ਟੈਂਪਰੇਚਰ 'ਚ ਸਵੇਰ ਦੇ ਬੰਦੇ ਇਕੱਠੇ ਕਰਨ ਡਏ ਆ।
ਜੀ
ਹੁਣ ਉੱਥੇ ਰਣਜੀਤ ਨੂੰ ਲੈ ਜਾਣ, ਜਿਸ ਪਾਰਟੀ ਦੀ ਵੀਹ ਪੰਜੀ ਸਾਲ ਕੰਮ ਕੀਤਾ ਹੋਵੇ ਪਾਰਟੀ ਛੱਡਣੀ ਸੌਖੀ ਨਹੀਂ ਹੁੰਦੀ, ਠੀਕ ਆ ਨਾ?
ਜੀ।
ਪਰ ਉੱਥੇ ਹੈ ਕੁਝ ਨਹੀਂ ਹੁਣ ਮੇਰਾ ਵੀਰ, ਉੱਥੇ ਹੈ ਪਰਿਵਾਰਵਾਦ ਆ। ਹੁਣ ਰਵੀ ਕਰਨ ਕਾਲੋਂ ਦੀ ਇੰਟਰਵਿਊ ਸੁਣੀ ਆ, ਉੱਥੇ ਸਿਰਫ ਮਜੀਠੀਆ ਸਾਹਿਬ ਮਾਝੇ 'ਚ ਆ, ਜੇ ਕਿਸੇ ਨਾਲ ਖੁਸ਼ ਆ ਖੁਸ਼ ਆ, ਨਹੀਂ ਤੇ ਕੰਮ ਬੰਦ ਆ ਤੇ ਫਿਰ ਬੰਦ ਆ, ਉੱਥੇ ਹੋਰ ਕੋਈ ਹੱਲ ਹੀ ਨਹੀਂ ਹੈਗਾ।
ਮੇਰੇ ਨਾਲ ਉਹਨਾਂ ਨੇ ਰਾਤੀ ਮੇਰੀ ਇੰਟਰਵਿਊ 'ਚ ਜ਼ਿਕਰ ਕਰ ਰਹੇ, ਉਹਨਾਂ ਰਾਤ ਇਹ ਵੀ ਕਿਹਾ ਕਿ ਮੈਂ ਤੇ ਸੁਖਬੀਰ ਬਾਦਲ ਸਾਹਿਬ ਦਾ ਸਤਿਕਾਰ ਕਰਦਾ, ਪਰ ਮਜੀਠੀਆ ਸਾਹਿਬ ਦੇ ਕਰਕੇ ਅਸੀਂ ਪਾਰਟੀ ਛੱਡੀ ਹੈ।
ਹਾਂ, ਪਰ ਯਾਰ ਅਸੀਂ ਕਰਾਂਗੇ ਕੀ? ਮੇਰੀ ਗੱਲ ਸੁਣ, ਸਤਿਕਾਰ ਤੇ ਅਸੀਂ ਕਰਦੇ ਆ ਉਹਨਾਂ ਦਾ, ਪਰ ਹੁਣ ਇੱਥੇ ਚੱਲਦੀ ਮਾਝੇ 'ਚ ਮਜੀਠੀਆ ਸਾਹਿਬ ਦੀ ਆ। ਜੋ ਇੱਥੇ ਤੈਨੂੰ ਕਿਹਾ ਇੱਕ ਦਰਵਾਜ਼ਾ ਸਿਰਫ ਮਜੀਠੀਆ ਸਾਹਿਬ, ਜੇ ਉਹ ਮਜੀਠੀਆ ਸਾਹਿਬ ਖੁਸ਼ ਆ ਫਿਰ ਠੀਕ ਆ, ਜੇ ਬੰਦ ਆ ਫਿਰ ਸਾਰਾ ਕੁਝ ਬੰਦ ਆ।
ਹੂੰ ਜਿੱਤੇ ਆਉਂਦਾ ਹੀ। ਇਸ ਤੋਂ ਇਲਾਵਾ ਹੁਣ ਹੋਰ ਹਲਕਿਆਂ ਤੇ ਵੀ ਆਖਿਆ ਗਈ ਆ, ਅਜਨਾਲਾ ਦੇ ਉੱਤੇ, ਮਜੀਠਾ ਦੇ ਉੱਤੇ, ਕਿਤੇ ਹੋਰ ਕਿਤੇ ਬੰਦੇ
ਬਿਲਕੁਲ ਯਾਰ, ਜਿੱਥੇ ਜਿੱਥੇ ਸਾਡਾ ਕੋਈ ਰਿਸ਼ਤੇਦਾਰ ਵੀ ਮੈਂ ਸਮਝਦਾ ਵੀ ਮਤਲਬ ਸਾਡੀ ਪਾਰਟੀ ਤੋਂ ਬਾਹਰ ਨਹੀਂ ਸੀ, ਹਰ ਰਿਸ਼ਤੇਦਾਰ ਭੈਣ ਭਰਾ ਵੀ ਅਕਾਲੀ ਸੀ।
ਭੈਣ ਭਰਾ। ਹੂੰ
ਹੁਣ ਜਿੱਥੇ ਜਿੱਥੇ ਵੀ ਸਾਡੀਆਂ ਸਾਂਝਾਂ ਨੇ, ਸਾਡੇ ਸੱਜਣ ਮਿੱਤਰ ਰਿਸ਼ਤੇਦਾਰ ਨੇ, ਸਾਡੇ ਪੰਚ ਸਰਪੰਚ ਨੇ, ਸਾਰਿਆਂ ਤੱਕ ਪਹੁੰਚ ਕਰਾਂਗੇ। ਵੀਹ ਤਰੀਕ ਤੱਕ ਮੇਰੇ ਹਲਕੇ ਦੀਆਂ ਰੈਲੀਆਂ ਨੇ ਪੰਜ, ਉਸ ਤੋਂ ਬਾਅਦ ਮੈਂ ਦਸ ਦਿਨ ਥੋੜ੍ਹਾ ਫ੍ਰੀ ਹੋ ਜਾਣਾ।
ਓਕੇ ਜੀ।
ਜਿੱਥੇ ਜਿੱਥੇ ਵੀ ਆਪਣੇ ਭੈਣ ਭਰਾ ਆਉਣਗੇ ਜਾ ਕੇ ਜਿਹੜਾ ਆਮ ਆਦਮੀ ਦਾ ਝੰਡਾ ਬੁਲੰਦ ਕਰਾਂਗੇ।
ਜੀ ਸਾਹਿਬ, ਮੇਰਾ ਆਖਰੀ ਸਵਾਲ, ਕੇਜਰੀਵਾਲ ਸਾਹਿਬ ਨੂੰ ਮਿਲੇ ਤੁਸੀਂ ਹੁਣ ਉਦੋਂ ਤੋਂ ਪਹਿਲਾਂ ਜੇਲ੍ਹ 'ਚ ਜਦੋਂ ਤੁਸੀਂ ਸ਼ਾਮਿਲ ਹੋਏ ਜੇ ਹਨਾ, ਉਸ ਤੋਂ ਬਾਅਦ ਮੁਲਾਕਾਤ ਹੋਈ ਜਾਂ ਕੋਈ ਗੱਲਬਾਤ ਹੋਈ?
ਨਹੀਂ, ਮੈਂ ਸਿਰਫ ਸੀਐਮ ਸਾਹਿਬ ਨੂੰ ਮਿਲਿਆ ਹਾਂ, ਅੱਜ ਮੈਂ ਪਹਿਲੀ ਵਾਰੀ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਨੂੰ ਮਿਲਣਾ ਇੱਥੇ।
ਓਕੇ। ਕਹਿੰਦੇ ਜੀ ਹਲਕਾ ਮਤਲਬ ਜਿਹੜੀ ਤੁਹਾਡੇ ਹੱਕ ਦੇ ਵਿੱਚ ਕਹਿ ਰਹੇ ਨੇ ਕਿ ਛੀਨਾ ਸਾਹਿਬ ਨੇ ਇਸ ਹਲਕੇ ਤੋਂ ਹੁਣ ਅਗਲੀ ਵਾਗਡੋਰ ਇਹਨਾਂ ਸੰਭਾਲਣੀ ਹੈ ਮੈਨੂੰ।
ਨਹੀਂ, ਇਹ ਵਾਹਿਗੁਰੂ ਨੂੰ ਪਤਾ ਹੈ। ਵੇਖ ਵੀਰ, ਕੱਲ੍ਹ ਦਾ ਨਹੀਂ ਪਤਾ ਕੱਲ੍ਹ ਕੀ ਹੋਣਾ, ਇਹ ਸੱਚੇ ਪਾਤਸ਼ਾਹ ਤਿੰਨ ਸਾਲਾਂ ਨੂੰ ਕੀ ਹੋਣਾ ਉਹ ਨਹੀਂ ਪਤਾ।
ਹੂੰ
ਆਪਾਂ ਤਾਂ ਇੱਕ ਵਲੰਟੀਅਰ ਬਣ ਕੇ ਕੰਮ ਕਰਾਂਗੇ ਪਾਰਟੀ ਦਾ।
Thank you ਜੀ। ਤਾਂ ਗੁਰਸ਼ਰਨ ਸਿੰਘ ਛੀਨਾ ਰਾਜਸਥਾਨ ਹਲਕੇ ਦੇ ਵੱਡੇ ਆਗੂ ਮਾਝੇ ਦੇ ਵਿੱਚ, ਔਰ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਮਜੀਠੀਆ ਦਾ ਬਿਕਰਮ ਸਿੰਘ ਮਜੀਠੀਆ ਜਿਹੜਾ ਗਰੁੱਪ ਛੱਡਿਆ ਸੀ, ਤਾਂ ਉਹਨਾਂ ਦੇ ਵਿੱਚੋਂ ਗੁਰਸ਼ਰਨ ਸਿੰਘ ਛੀਨਾ, ਉਸ ਤੋਂ ਬਾਅਦ ਤਲਵੀਰ ਸਿੰਘ ਗਿੱਲ ਦਾ ਨਾਮ ਆ ਗਿਆ। ਤੇ ਰਾਤ ਇੱਕ ਹੋਰ ਵੱਡੀ ਘਟਨਾ ਵਾਪਰੀ ਹੈ ਕਿ ਜਿਹੜੇ ਰਵੀਕਰਨ ਸਿੰਘ ਕਾਹਲੋਂ ਜਿਹੜੇ ਨੇ ਸ਼ਾਮਲ ਹੋਏ। ਤਾਂ ਇਸ ਜਗ੍ਹਾ ਦੇ ਉੱਤੇ ਹੁਣ ਜਿਹੜਾ ਸਵਾਗਤ ਕਰ ਰਹੇ ਨੇ ਐਵੀਏਸ਼ਨ ਕਲੱਬ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਜਿਹੜਾ ਆਉਂਦਾ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਤਮਾਮ ਆਗੂ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਪਹੁੰਚੇ ਨੇ ਇੱਥੇ ਸਵਾਗਤ ਕਰਨ ਦੇ ਲਈ। ਇਸ ਪਾਸੇ ਸੁਰੱਖਿਆ ਦੇ ਇੰਤਜ਼ਾਮਾਤ ਵੀ ਦਿਖਾ ਦਿੰਦੇ ਆ ਤੁਹਾਨੂੰ ਕਿ ਪੁਲਿਸ ਨੇ ਜਿਹੜੇ ਸੁਰੱਖਿਆ ਦੇ ਜਿਹੜੇ ਇੰਤਜ਼ਾਮ ਨੇ ਉਹ ਇਸ ਜਗ੍ਹਾ ਤੇ ਕੀਤੇ ਨੇ। ਪੰਜਾਬ ਸਰਕਾਰ ਦੇ ਜਿਹੜਾ ਐਵੀਏਸ਼ਨ ਕਲੱਬ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹਨਾਂ ਦਾ ਇੱਥੇ ਜਹਾਜ਼ ਜਿਹੜਾ ਉਤਰੇਗਾ ਤੇ ਉਸ ਤੋਂ ਬਾਅਦ ਉਹ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾਣਗੇ। ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਦੁਰਗਿਆਣਾ ਤੀਰਥ ਧਾਮ ਦੇ ਦਰਸ਼ਨ ਵੀ ਕਰਨੇ ਨੇ ਤੇ ਕੱਲ ਸਵੇਰੇ ਰਾਮ ਤੀਰਥ ਉਹਨਾਂ ਦੇ ਜਾਣ ਦਾ ਪ੍ਰੋਗਰਾਮ ਹੈ। ਤਾਂ ਇਹ ਤਸਵੀਰਾਂ ਸਿੱਧੀਆਂ amritsar ਦੀਆਂ ਨੇ, ਅੰਮ੍ਰਿਤਸਰ ਏਅਰਪੋਰਟ ਦੀਆਂ, ਜਿੱਥੇ ਪੰਜਾਬ ਸਰਕਾਰ ਦੇ ਐਵੀਏਸ਼ਨ ਕਲੱਬ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੇ ਆਉਣ ਦਾ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਪ੍ਰੋਗਰਾਮ ਹੈ। ਤਾਂ ਇੱਥੋਂ ਨਿਕਲ ਕੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਅੱਜ amritsar ਦੇ ਵਿੱਚ ਇੱਕ ਰੋਡ ਸ਼ੋਅ ਕਰਨਾ ਹੈ। ਪੰਜਾਬ ਦੇ ਵਿੱਚ ਜਦੋਂ ਦੀ ਲੋਕ ਸਭਾ ਚੋਣਾਂ ਸ਼ੁਰੂ ਹੋਈਆਂ ਨੇ ਤਾਂ ਪਹਿਲੀ ਵਾਰ ਪ੍ਰਚਾਰ ਕਰਨ ਦੇ ਲਈ ਅਰਵਿੰਦ ਕੇਜਰੀਵਾਲ ਜੀ ਜਿਹੜੇ ਨੇ ਉਹ ਪਹੁੰਚ ਰਹੇ ਨੇ। ਅਸੀਂ ਮੀਡੀਆ ਕਰਮੀ ਇੱਥੇ ਕੁਲਦੀਪ ਸਿੰਘ ਧਾਲੀਵਾਲ ਇੱਥੇ ਜਿਹੜੇ amritsar ਤੋਂ ਲੋਕ ਸਭਾ ਦੇ ਉਮੀਦਵਾਰ ਨੇ, ਪੰਜਾਬ ਦੇ ਕੈਬਨਿਟ ਵਜ਼ੀਰ ਨੇ, ਉਹ ਇੱਥੇ ਪਹੁੰਚੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਨਾਲ ਹੀ ਹਰਭਜਨ ਸਿੰਘ ETO, ਤਮਾਮ ਐਮਐਲਏ ਜਿਹੜੇ ਨੇ amritsar ਦੀ ਗੱਲ ਕੀਤੀ ਜਾਵੇ ਜਸਬੀਰ ਸਿੰਘ ਸੰਧੂ, ਡਾਕਟਰ ਅਜੇ ਗੁਪਤਾ, ਮੈਡਮ ਜੀਵਨਜੋਤ ਕੌਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਡਾਕਟਰ ਇੰਦਰਬੀਰ ਨਿੱਝਰ ਉਹਨਾਂ ਦੇ ਵੀ ਇੱਥੇ ਪਹੁੰਚਣ ਦੀ ਜਿਹੜੇ ਪ੍ਰੋਗਰਾਮ ਸੀ। ਤਮਾਮ ਆਗੂ ਜਿਹੜੇ ਨੇ, ਤਮਾਮ ਵਿਧਾਇਕ ਜਿਹੜੇ ਨੇ ਇੱਥੇ ਪਹੁੰਚੇ ਨੇ ਤੇ ਕੁਝ ਸਮੇਂ ਤੱਕ ਇੱਥੇ ਉਹਨਾਂ ਦਾ ਸਵਾਗਤ ਜਿਹੜਾ ਅਰਵਿੰਦ ਕੇਜਰੀਵਾਲ ਦਾ ਕੀਤਾ ਜਾਏਗਾ। ਮੁੱਖ ਮੰਤਰੀ ਭਗਵੰਤ ਮਾਨ ਵੀ ਅੱਜ ਸ਼ਾਮ ਨੂੰ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣਗੇ। ਕਾਦੀਆਂ ਗਏ ਸੀ ਜਿੱਥੇ ਇੱਕ ਰੈਲੀ ਦੇ ਵਿੱਚ ਮੁੱਖ ਮੰਤਰੀ ਨੇ ਕਾਦੀਆਂ ਦੇ ਵਿੱਚ ਜਗਰੂਪ ਸਿੰਘ ਸੇਖਵਾਂ ਵੱਲੋਂ ਜਿਹੜੀ ਰੈਲੀ ਕਰਵਾਈ ਜਾ ਰਹੀ ਉਸ ਦੇ ਵਿੱਚ ਸ਼ਾਮਲ ਹੋਣਾ ਹੈ ਸ਼ੈਰੀ ਕਲਸੀ ਦੇ ਹੱਕ ਦੇ ਵਿੱਚ। ਤੇ ਉਸ ਤੋਂ ਬਾਅਦ ਮੁੱਖ ਮੰਤਰੀ amritsar ਆਉਣਗੇ। ਅੱਜ ਰੋਡ ਸ਼ੋਅ ਉਹਨਾਂ ਨੇ ਇਕੱਠੇ ਜਿਹੜਾ ਕੱਢਣਾ ਹੈ। ਤਾਂ ਸਿਆਸੀ ਸਰਗਰਮੀਆਂ ਜਿਹੜੀਆਂ ਨੇ ਲਗਭਗ ਤੇਜ਼ ਹੋ ਚੁੱਕੀਆਂ ਨੇ ਪੂਰੇ। ਹੁਣ ਕੇਜਰੀਵਾਲ ਜਿਹੜੇ ਨੇ ਇਹਨਾਂ ਨੇ ਵੀ ਪੰਜਾਬ ਦੇ ਵਿੱਚ ਧੜਾ ਧੜ ਰੈਲੀਆਂ ਕਰਨ ਦਾ ਜਿਹੜਾ ਹੈ ਉਹ ਪ੍ਰੋਗਰਾਮ ਬਣਾਇਆ ਹੈ ਤੇ ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜਿਹੜੇ ਨੇ ਪੂਰੇ ਪੰਜਾਬ ਦੇ ਤੇਰਾਂ ਵਿਧਾਨ ਸਭਾ ਜਿਹੜੇ ਹਲਕੇ ਨੇ ਉੱਥੇ ਰੈਲੀਆਂ ਕਰਨਗੇ, ਰੋਡ ਸ਼ੋਅ ਕਰਨਗੇ ਤੇ ਆਪਣੀ ਪਾਰਟੀ ਦੇ ਲਈ ਪ੍ਰਚਾਰ ਕਰਨਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।